ਮੇਰੇ ਸੋਹਣੇ ਦੇਸ਼ ਪੰਜਾਬ ਦੇ ਸਾਰੇ ਭੈਣ ਭਰਾਓ, ਆਹ ਬੋਹੜ ਦਾ ਰੁੱਖ ਤੁਹਾਡੇ ਕਰਕੇ, ਸਾਰਿਆਂ ਕਰਕੇ ਬਚ ਗਿਆ। ਕਿੱਡਾ ਵੱਡਾ ਰੁੱਖ ਆ। ਅੱਜ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਸਮਾਜ ਦੇ ਵਿੱਚ ਤੇ ਹਰ ਪਾਸੇ ਵਾਤਾਵਰਨ ਦੂਸ਼ਿਤ ਰਹਿੰਦਾ ਆ। ਆਪਾਂ ਸਾਰਿਆਂ ਨੇ ਇਸ ਬੋਹੜ ਨੂੰ ਬਚਾਉਣ ਦੇ ਲਈ ਸਭ ਤੋਂ ਪਹਿਲਾਂ ਆਵਾਜ਼ ਉਠਾਈ ਸੀ। ਇਸ ਆਵਾਜ਼ ਨੂੰ ਤੁਸੀਂ ਸਾਰਿਆਂ ਨੇ ਰਲ ਕੇ ਸਹਿਯੋਗ ਦਿੱਤਾ। ਤੁਹਾਡੇ ਸਹਿਯੋਗ ਸਦਕਾ ਇਹ ਬੋਹੜ ਦਾ ਰੁੱਖ ਬਚ ਗਿਆ। ਇਹ ਬੋਹੜ ਦਾ ਰੁੱਖ ਪੂਜਣਯੋਗ ਆ, ਕਿਉਂਕਿ ਬੋਹੜ ਸਾਨੂੰ 24 ਘੰਟੇ ਆਕਸੀਜਨ ਦਿੰਦਾ ਆ ਅਤੇ 24 ਘੰਟੇ ਕਾਰਬਨ ਡਾਈਆਕਸਾਈਡ ਵਾਤਾਵਰਨ ਚੋਂ ਸੋਖਦਾ ਆ। ਤੇ ਕਿੰਨੀ ਵੱਡੀ ਗੱਲ ਆ, ਵੇਖ ਲਓ, ਆਲੇ ਦੁਆਲੇ ਇਸ ਹਾਈਵੇ ਤੇ ਕੋਈ ਰੁੱਖ ਨਹੀਂ ਬਚਿਆ। ਤੇ ਕਿਉਂਕਿ ਬਾਕੀ ਰੁੱਖਾਂ ਦੇ ਪ੍ਰਤੀ ਤਾਂ ਆਵਾਜ਼ ਸਾਰਿਆਂ ਉਠਾਈ ਹੋਏਗੀ, ਲੇਕਿਨ ਇਸ ਰੁੱਖ ਨੂੰ, ਇਸ ਬੋਹੜ ਦੇ ਰੁੱਖ ਨੂੰ ਤੁਹਾਡੇ ਕਰਕੇ ਬਚ ਗਿਆ, ਕਿਉਂਕਿ ਤੁਸੀਂ ਸਾਰਿਆਂ ਨੇ ਹਾ ਦਾ ਨਾਅਰਾ ਮਾਰਿਆ ਕਿ ਰੁੱਖ ਬਚਣਾ ਚਾਹੀਦਾ। ਇਹ ਪਿੰਡ ਢਪਈਆਂ ਦੇ ਲਾਗੇ ਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਾਫੀ ਵੱਡਾ ਬੋਹੜ ਦਾ ਰੁੱਖ ਆ। ਕਰੀਬ 300 ਸਾਲ ਤੋਂ ਵੱਧ ਪੁਰਾਣਾ ਇਹ ਬੋਹੜ ਦਾ ਰੁੱਖ ਆ, ਜੋ ਤੁਹਾਡੇ ਸਾਰਿਆਂ ਕਰਕੇ ਬਚ ਗਿਆ। ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਆ, ਮੈਂ ਤੁਹਾਨੂੰ ਵਧਾਈ ਵੀ ਦੇਣਾ ਚਾਹੁੰਦਾ ਹਾਂ। ਤੇ ਕਿੰਨੀ ਵੱਡੀ ਗੱਲ ਆ, ਆਪਾਂ ਸਾਰਿਆਂ ਨੂੰ ਇਹੋ ਜਿਹੇ ਵੱਡੇ ਰੁੱਖਾਂ ਨੂੰ ਬਚਾਉਣ ਦੇ ਲਈ ਆਪਣੇ ਆਪਣੇ ਲੈਵਲ ਤੇ ਹੰਭਲਾ ਮਾਰਦੇ ਰਹਿਣਾ ਚਾਹੀਦਾ ਆ, ਤਾਂ ਕਿ ਸਾਡੇ ਆ ਜਿਹੜੀਆਂ ਇਹ ਰੁੱਖ ਨੇ ਇਹ ਬਚ ਸਕਣ। ਜੇ ਰੁੱਖ ਬਚ ਗਏ ਤਾਂ ਸਾਡਾ ਵਾਤਾਵਰਨ ਵੀ ਬਚ ਜਾਵੇਗਾ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਬਚ ਜਾਣਗੀਆਂ। ਮੈਂ ਤੁਹਾਡਾ ਦੁਬਾਰਾ ਸਾਰਿਆਂ ਦਾ, principal Bachittar Singh Tarsikka, ਧੰਨਵਾਦ ਕਰਦਾ ਤੇ ਵਧਾਈ ਦਿੰਦਾ ਕਿ ਤੁਸੀਂ 300 ਸਾਲ ਪੁਰਾਣਾ ਬੋਹੜ ਦਾ ਰੁੱਖ ਬਚਾ ਲਿਆ ਸੀ। ਇਸੇ ਤਰ੍ਹਾਂ ਹੀ ਆਪਾਂ ਅੱਗੇ ਵੀ ਹਾ ਦਾ ਨਾਅਰਾ ਮਾਰਦੇ ਰਿਹਾ ਕਰਾਂਗੇ ਚੰਗੀਆਂ ਗੱਲਾਂ ਤੇ, ਤੁਸੀਂ ਸਹਿਯੋਗ ਦਿੰਦੇ ਰਹਿਣਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।